ਸ੍ਰੀ ਵਾਹਿਗੁਰੂ ਜੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਨੂੰ ਪੰਜਾਬ ਤੋਂ ਬਾਹਰ ਲੈ ਕੇ ਜਾ ਰਹੇ ਹਾਂ। ਆਪਾਂ ਅੱਜ ਯਾਤਰਾ ਤੇ ਜਾ ਰਹੇ ਹਾਂ Amarnath. ਸੋ ਰਾਹ ਦੇ ਵਿੱਚ ਆਪਾਂ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਨੂੰ ਮੱਥਾ ਟੇਕਾਂਗੇ, ਤੋਂ ਉੱਥੋਂ ਅਸੀਂ ਨਮਸਕਾਰ ਕਰਕੇ ਉੱਥੋਂ ਇਜਾਜ਼ਤ ਲੈ ਕੇ ਫਿਰ ਯਾਤਰਾ ਤੇ ਨਿਕਲਾਂਗੇ। ਯਾਤਰਾ ਦੇ ਨਾਲ ਸਾਡੇ ਆ ਵੀਰ ਭਰਾ ਨੇ, ਸੋ ਮੇਰਾ ਵੱਡਾ ਭਰਾ ਮਨਦੀਪ ਸਿੰਘ, ਬਾਕੀ ਇਹ ਵੱਡੇ ਭਰਾ ਦੇ ਦੋਸਤ ਨੇ ਤੇ ਆ ਪ੍ਰਿੰਸ। ਸੋ ਇਹ ਯਾਤਰਾ ਦੇ ਵਿੱਚ ਆ ਮੇਰੇ ਵੱਡੇ ਭਾਈ ਸਾਹਿਬ ਹਰੇਕ ਸਾਲ ਜਾਂਦੇ ਆ ਯਾਤਰਾ ਦੇ ਵਿੱਚ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਪੁੱਛਦੇ ਆ ਤੁਹਾਨੂੰ ਕਿੰਨੇ ਸਾਲ ਹੋ ਗਏ ਜਾਂਦੇ ਨੂੰ। ਸੋ ਯਾਤਰਾ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਰੁਕੋਗੇ, ਜੋ ਕਿ ਤੁਹਾਨੂੰ ਪੂਰਾ ਐਡਵੈਂਚਰ ਦਿਖਾਈਏ ਯਾਤਰਾ ਦਾ। ਆਓ ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ ਔਰ ਜੈ ਹਰ ਹਰ ਮਹਾਦੇਵ ਜੀ।
ਵੀਰ ਜੀ, ਤੁਹਾਨੂੰ Amarnath ਯਾਤਰਾ ਜਾਂਦੇ ਹੋਏ ਕਿੰਨਾ ਸਮਾਂ ਹੋ ਗਿਆ, ਕਿੰਨੇ ਸਾਲ ਹੋ ਗਏ?
ਮੈਨੂੰ 21-22 ਸਾਲ ਹੋ ਗਏ ਜੀ ਜਾਂਦੇ ਨੂੰ।
ਅੱਛਾ ਜੀ।
ਤੇ ਹਰੇਕ ਸਾਲ ਰੂਟੀਨ 'ਚ ਜਾਈਦਾ।
ਅੱਛਾ ਜੀ।
ਤੇ ਭੋਲੇ ਦੀ ਮਤਲਬ ਉਹਨਾਂ ਦੀ ਕਿਰਪਾ ਨਾਲ ਹਰੇਕ ਸਾਲ ਸਾਡਾ ਪਲਾਨ ਬਣ ਜਾਂਦਾ ਜਾਣ ਦਾ ਜੀ। ਤੇ ਇਸ ਵਾਰ ਵੀ 3 ਜੁਲਾਈ ਦਾ ਬਣਿਆ, ਪਰ ਅਸੀਂ 5 ਜੁਲਾਈ ਨੂੰ ਮੱਥਾ ਟੇਕਾਂਗੇ ਉੱਥੇ।
ਵੀਰ ਜੀ, ਆਪਣੇ ਜਿਹੜੀ ਸੰਗਤ ਦੇਖ ਰਹੀ ਹੈ ਆਪਣੇ YouTube ਰਾਹੀਂ, ਇਹ ਸੰਗਤ ਨੂੰ ਆਪਾਂ ਨਾ ਪੂਰਾ Amarnath ਦੀ ਯਾਤਰਾ ਦਿਖਾਉਣੀ ਆ। ਸੋ ਤੁਸੀਂ ਗੱਡੀ ਰੋਕ ਕੇ ਜਿੱਥੇ ਅਸੀਂ ਕਵਾਂਗੇ ਲੋਕੇਸ਼ਨ ਦਿਖਾ ਦੋਗੇ ਤੁਸੀਂ?
ਜ਼ਰੂਰ ਜ਼ਰੂਰ। ਜ਼ਰੂਰ ਜੀ, ਜ਼ਰੂਰ ਜ਼ਰੂਰ। ਪੂਰਾ ਤੁਹਾਨੂੰ ਦਿਖਾਵਾਂਗੇ ਕਿੱਦਾਂ ਅਸੀਂ ਘਰੋਂ ਤੁਰੇ ਆ, ਕਿੱਥੇ ਰੁਕਣਾ, ਕਿੱਥੇ ਰਹਿਣਾ, ਕਿੱਥੇ ਕਿੱਥੇ ਕੀ ਡਾਕੂਮੈਂਟ ਲੱਗਣੇ ਆ, ਉਹ ਤੁਹਾਨੂੰ ਸਾਰਾ ਅਸੀਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਜੀ। ਠੀਕ ਹੈ ਜੀ, ਤੁਸੀਂ ਇੱਦਾਂ ਹੀ ਆਪਣਾ ਪਿਆਰ ਦੇਣਾ ਤੇ ਅੱਗੇ ਅੱਗੇ ਤੁਹਾਨੂੰ ਅਸੀਂ ਸਾਰਾ ਦਿਖਾਵਾਂਗੇ ਕਿੱਦਾਂ ਭੋਲੇਨਾਥ ਜੀ ਦੇ ਦਰਸ਼ਨ ਕਰਨੇ ਆ ਗੁਫਾ ਦਾ ਕਰ।
ਸੋ ਸੰਗਤ ਜੀ, ਅਸੀਂ ਇਹ ਵੀਰ ਜੀ ਨਾਲ ਪਹਿਲੀ ਵਾਰ ਚੱਲੇ ਆ। ਮੈਂ ਤੇ ਪ੍ਰਿੰਸ ਪਹਿਲੀ ਵਾਰ ਚੱਲੇ ਸੀ ਯਾਤਰਾ ਤੇ। ਸੋ ਇਹ ਗੱਡੀ ਦੇ ਵਿੱਚ ਚੱਲੇ ਆ, ਪਿੱਛੇ ਤੁਸੀਂ ਦੇਖ ਸਕਦੇ ਹੋ ਅਲਟੋ। ਇਸ ਗੱਡੀ ਦੇ ਵਿੱਚ ਅਸੀਂ ਚਾਰ ਜਾਣੇ ਆ। ਸੋ ਯਾਤਰਾ ਦੇ ਵਿੱਚ ਤੁਹਾਨੂੰ ਪੂਰੀ ਯਾਤਰਾ ਦਿਖਾਵਾਂਗੇ। ਸਾਡੇ ਬੈਗ ਬੁੱਕ ਗੱਡੀ ਦੇ ਪਿੱਛੇ ਆ। ਸੋ ਤੁਸੀਂ ਆਪਣਾ ਪਿਆਰ ਇਸ ਵੀਡੀਓ ਨੂੰ ਜ਼ਰੂਰ ਦਿਓ। ਹੁਣ ਆਪਾਂ ਬਾਬਾ ਦੀਪ ਸਿੰਘ ਗੁਰਦੁਆਰੇ ਜਾਣਾ, ਉੱਥੇ ਆਪਾਂ ਨਮਸਕਾਰ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਯਾਤਰਾ ਦੀ, ਤਾਂ ਫਿਰ ਆਪਾਂ ਯਾਤਰਾ ਸ਼ੁਰੂ ਕਰਨੀ ਆ। ਸੋ ਵੀਡੀਓ ਵਿੱਚ ਬਣੇ ਰਹੋ। ਸੋ ਸੰਗਤ ਜੀ, ਆਪਾਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ Amarnath ਦੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ Gurudwara Sahib ਆਪਾਂ ਮੱਥਾ ਟੇਕਣ ਆਏ ਆ। ਇੱਥੋਂ ਆਗਿਆ ਲੈ ਕੇ ਫਿਰ ਆਪਾਂ ਅੱਗੇ Amarnath ਦੀ ਯਾਤਰਾ ਸ਼ੁਰੂ ਕਰਾਂਗੇ। ਆਓ ਸੰਗਤ ਜੀ, ਆਪਾਂ Gurudwara Sahib ਦੇ ਵਿੱਚ ਨਮਸਕਾਰ ਕਰਦੇ ਹਾਂ ਤੇ ਉੱਥੋਂ ਆਗਿਆ ਲੈਂਦੇ ਹਾਂ। ਆਜੋ, ਬਾਬਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਾਡੀ ਯਾਤਰਾ ਸਫਲ ਕਰਿਓ।
ਬਾਬਾ ਜੀ, ਸਾਡੀ ਯਾਤਰਾ ਸਫਲ ਕਰਿਓ, ਚੜ੍ਹਦੀ ਕਲਾ ਵਿੱਚ ਰੱਖਿਓ। ਬਾਬਾ ਜੀ, Amarnath ਚੱਲਿਆ ਪਹਿਲੀ ਵਾਰ, ਤੁਹਾਡੇ ਕਾਗਜ਼ਾਂ ਲੈਣ ਚੱਲਿਆ। ਹਾਂਜੀ, ਸਾਰੀ ਸੰਗਤ ਜੀ ਨੂੰ ਹਰ ਹਰ ਮਹਾਦੇਵ।
ਹਰ ਹਰ
ਮਹਾਦੇਵ। ਸੋ ਸੰਗਤ ਜੀ, Amarnath ਦੀ ਯਾਤਰਾ ਤੇ ਹੁਣ ਸਾਡੀ ਇੱਥੇ ਸ਼ੁਰੂ ਹੋ ਚੁੱਕੀ ਆ। ਅਸੀਂ ਗੱਡੀ ਦੇ ਵਿੱਚ ਭੋਲੇਨਾਥ ਦੇ ਭੇਟਾ ਲਾ ਕੇ ਅਸੀਂ ਪੂਰੀ ਸ਼ਰਧਾ ਭਾਵਨਾ ਨਾਲ ਜਾ ਰਹੇ ਹਾਂ ਅਸੀਂ Amarnath. ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਪੂਰੀ ਅਸੀਂ ਯਾਤਰਾ ਦਿਖਾਵਾਂਗੇ ਤੇ ਪੂਰੇ ਅਸੀਂ ਦਰਸ਼ਨ ਕਰਦੇ ਦਿਖਾਵਾਂਗੇ, ਪੂਰਾ ਉੱਥੇ ਦਾ ਵਿਊ ਦਿਖਾਵਾਂਗੇ। ਸਾਰਿਆਂ ਨੂੰ ਹਰ ਹਰ ਮਹਾਦੇਵ। ਸੰਗਤ ਜੀ, ਹਰ ਹਰ ਮਹਾਦੇਵ। ਸੰਗਤ ਜੀ, ਆਪਾਂ ਹੁਣ Amarnath ਦੀ ਯਾਤਰਾ ਕਰਦੇ ਕਰਦੇ ਆਪਾਂ ਇਸ ਸ਼ਿਵ ਜੀ ਦੇ ਮੰਦਿਰ ਤੇ ਪਹੁੰਚੇ ਹਾਂ ਤੇ ਇਹ ਮੰਦਿਰ ਸ਼ਿਵ ਜੀ ਦਾ ਮੰਦਿਰ ਵੀ ਕਹਿੰਦੇ ਆ ਤੇ ਬਾਬਾ ਬਾਲਨਾਥ ਦਾ ਵੀ ਮੰਦਿਰ ਹੈਗਾ ਅੱਗੇ। ਸੋ ਜਿੰਨੇ ਵੀ ਯਾਤਰੀ Amarnath ਦੇ ਵਿੱਚ ਜਾਂਦੇ ਆ ਤੇ ਉਹ ਇੱਥੇ ਰੁਕਦੇ ਜ਼ਰੂਰ ਆ, ਇੱਥੇ ਨਮਸਕਾਰ ਕਰਦੇ ਆ ਤੇ ਇੱਥੇ ਥੋੜਾ ਜਿਹਾ ਆਰਾਮ ਤੇ ਲੰਗਰ ਖਾ ਕੇ ਜਾਂਦੇ ਆ ਇਸ ਜਗ੍ਹਾ ਤੋਂ। ਲੰਗਰ ਹਾਲ ਵੀ ਹੈਗਾ ਇੱਥੇ ਤੇ ਇੱਥੇ ਵਿਸ਼ਰਾਮ ਕਰਨ ਨੂੰ ਜਗ੍ਹਾ ਵੀ ਹੈਗੀ ਆ। ਤੇ ਹੁਣ ਸੰਗਤ ਜੀ, ਆਪਾਂ ਵੀ Amarnath ਚੱਲੇ ਆ, ਯਾਤਰਾ ਦੇ ਵਿੱਚ ਆਪਾਂ ਵੀ ਰੁਕੇ ਆ, ਗੱਡੀ ਲਾਈ ਆ ਸਾਈਡ ਤੇ, ਤੇ ਇੱਥੇ ਅਸੀਂ ਵੀਡੀਓ ਸ਼ੂਟ ਕਰ ਰਹੇ ਕਿ ਤੁਹਾਨੂੰ ਉਹ ਸਾਰਾ ਕੁਝ ਦਿਖਾ ਦਈਏ। ਆਓ ਚੱਲੀਏ ਸੰਗਤ ਜੀ ਅੱਗੇ, ਤੁਹਾਨੂੰ ਅੱਗੇ ਪੂਰਾ ਮੰਦਿਰ ਦਿਖਾਉਂਦੇ ਆਜੋ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਭੋਲੇਨਾਥ ਦੀ ਤਸਵੀਰ ਵਿੱਚ ਪਹਾੜ ਨੇ। ਇਹ ਜਗ੍ਹਾ ਤੇ ਆਪਾਂ ਰੁਕੇ ਆ। Baba Barfani, ਤੁਸੀਂ ਉਹ ਦੇਖ ਲਿਖਿਆ ਹੋਇਆ, Baba Barfani ਸੇਵਾ ਤੇ ਰਾਜੀ ਕੀ ਓਰ ਸੇ ਆਪਕਾ ਸਵਾਗਤ ਹੈ। ਸੋ ਜਿੰਨੇ ਵੀ Amarnath ਜਾਣ ਵਾਲੇ ਯਾਤਰੀ ਆ, ਇਸ ਜਗ੍ਹਾ ਤੇ ਰੁਕਦੇ ਜ਼ਰੂਰ ਨੇ। ਸੋ ਸੰਗਤ ਜੀ, ਇਹ ਆਪਣਾ ਮੰਦਿਰ ਤੇ ਇੱਥੇ ਨਮਸਕਾਰ ਕਰਦੇ ਆ। ਇੱਧਰਲੀ ਸਾਈਡ ਮੰਦਿਰ ਦਾ ਲੰਗਰ ਹਾਲ ਆ, ਜਿੱਥੇ ਸੰਗਤ ਬਹਿ ਕੇ ਲੰਗਰ ਛਕਦੇ ਨੇ। ਜਿੰਨੇ ਵੀ Amarnath ਯਾਤਰੀ ਆ, ਇੱਥੇ ਰੁਕਦੇ ਆ, Amarnath ਯਾਤਰਾ ਜਿਹੜੇ ਕਰਦੇ ਆ, ਤੇ ਇੱਥੇ ਲੰਗਰ ਤੇ ਇੱਥੇ ਨਮਸਕਾਰ ਕਰਦੇ ਆ। ਇਹ ਸੇਵਾਦਾਰ ਤੇ ਪੁਲਿਸ ਵਾਲੇ ਬੈਠੇ ਨੇ ਜੋ ਕਿ ਸਿਕਿਉਰਿਟੀ ਕਰਦੇ ਆ ਮੰਦਿਰ ਦੀ। ਆਓ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ। ਹੁਣ ਆਪਾਂ ਚੱਲੇ ਆ, ਇੱਥੋਂ ਨਿਕਲਣ ਲੱਗੇ ਆ, ਆਪਾਂ ਤੁਹਾਨੂੰ ਦਿਖਾਤਾ। ਹੁਣ ਅੱਗੇ ਆਪਾਂ ਦੇਖਦੇ ਹਾਂ ਕਿੱਥੇ ਰੁਕਦੇ ਆ। ਲੋ ਸੰਗਤ ਜੀ, ਆਪਾਂ Amarnath ਦੀ ਯਾਤਰਾ ਕਰਦੇ ਹੋਏ ਆਪਾਂ ਇੱਥੇ ਦਸੂਹਾ ਬਾਬਾ ਬਾਲਨਾਥ ਮੰਦਿਰ ਦੇ ਕੋਲ ਪਹੁੰਚੇ ਆ ਤੇ ਆਓ ਤੁਹਾਨੂੰ ਪੂਰੀ ਲੋਕੇਸ਼ਨ ਦਿਖਾਉਂਦੇ ਆ। ਇੱਥੇ ਜਿਹੜਾ ਵੀ Amarnath ਦੀ ਯਾਤਰਾ ਕਰਦਾ, ਇੱਥੇ ਰੁਕਦਾ ਜ਼ਰੂਰ ਆ। ਇੱਥੇ ਥੋੜਾ ਚਿਰ ਆਰਾਮ ਕਰਕੇ ਫਿਰ ਅੱਗੇ ਯਾਤਰਾ ਤੇ ਜਾਂਦਾ ਵਾ। ਤੁਹਾਨੂੰ ਉਹ ਦਿਖਾ ਦਿੰਦਾ ਬਾਬਾ ਬਾਲਨਾਥ ਮੰਦਿਰ, ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਤੁਸੀਂ ਸੰਗਤ ਜੀ ਚੈੱਕ ਕਰ ਸਕਦੇ ਹੋ, ਦੇਖੋ ਇਹ ਮੰਦਿਰ ਆਲੇ ਤੇ ਦੇਖ ਸਕਦੇ ਹੋ। ਇੱਧਰਲੀ ਸਾਈਡ ਪੂਰਾ ਇਹ ਉਧਰਲੀ ਸਾਈਡ ਮੇਲਾ ਲੱਗਿਆ ਹੁੰਦਾ ਵਾ।
ਜਦੋਂ ਵੀ Amarnath ਦੀ ਆਪਾਂ ਯਾਤਰਾ ਤੇ ਜਾਂਦੇ ਆ ਤੇ ਆਪਾਂ ਇਸ ਮੰਦਿਰ ਦੇ ਵਿੱਚ ਰੁਕਦੇ ਜ਼ਰੂਰ ਆ। ਜਿੰਨੇ ਵੀ ਯਾਤਰੀ ਹੁੰਦੇ ਆ, Amarnath ਜਾਂਦੇ ਆ, ਇਸ ਜਗ੍ਹਾ ਤੇ ਰੁਕਦੇ ਆ। ਸੋ ਇਸ ਜਗ੍ਹਾ ਤੇ ਥੋੜਾ ਜਿਹਾ ਆਰਾਮ ਕਰਦੇ ਆ, ਨਮਸਕਾਰ ਕਰਦੇ ਆ ਤੇ ਉਸ ਤੋਂ ਬਾਅਦ ਆਪਣੀ ਯਾਤਰਾ ਅੱਗੇ ਲੈ ਕੇ ਜਾਂਦੇ ਆ। ਜਿੱਥੇ ਜਿੱਥੇ ਅਸੀਂ ਯਾਤਰਾ ਦੇ ਵਿੱਚ ਰੁਕਾਂਗੇ ਜਾਂ ਜਿੱਥੇ ਵੀ ਜਿੰਨੇ ਵੀ ਯਾਤਰੀ ਹੁੰਦੇ ਆ Amarnath ਜਾਣ ਵਾਲੇ, ਜਿੱਥੇ ਜਿੱਥੇ ਰੁਕ ਕੇ ਵਿਸ਼ਰਾਮ ਕਰਦੇ ਆ, ਉੱਥੇ ਉੱਥੇ ਅਸੀਂ ਰੁਕਾਂਗੇ। ਤੁਹਾਨੂੰ ਪੂਰੇ ਬਲੌਗ ਦੇ ਵਿੱਚ ਦੱਸਾਂਗੇ ਤੇ ਤੁਸੀਂ ਦੇਖਦੇ ਰਹੋ, Amarnath ਦੀ ਪੂਰੀ ਯਾਤਰਾ ਦੱਸਾਂਗੇ। ਸੋ ਜਿੱਥੇ ਜਿੱਥੇ ਅਸੀਂ ਰੁਕਾਂਗੇ, ਉਸ ਸ਼ਹਿਰ ਦਾ ਨਾਮ, ਜਗ੍ਹਾ ਦਾ ਨਾਮ ਤੇ ਪੂਰਾ ਤੁਹਾਨੂੰ ਦਿਖਾਵਾਂਗੇ ਉਸ ਚੀਜ਼ ਨੂੰ, ਤੇ ਵਲੌਗ ਦੇ ਵਿੱਚ ਬਣੇ ਰਹੋ। ਆਓ ਹੁਣ ਆਪਾਂ ਪੂਰੇ ਦਰਸ਼ਨ ਕਰਦੇ ਹਾਂ ਇਹਦੇ। ਹਰ ਮਹਾਦੇਵ। ਸੋ ਸੰਗਤ ਜੀ, ਆਪਾਂ ਇੱਥੇ ਗੱਡੀ ਸਾਈਡ ਤੇ ਲਾਈ ਆ, ਪਠਾਨਕੋਟ ਤੋਂ 10 ਕਿਲੋਮੀਟਰ ਤੇ ਆਪਾਂ ਰੁਕੇ ਆ। ਇਧਰਲੀ ਸਾਈਡ ਦੇਖੋ, ਬਹੁਤ ਲੰਗਰ ਹਾਲ ਲੱਗਿਆ ਵਾ। ਇੱਧਰ ਆਪਣੇ ਫੌਜੀ ਵੀਰ ਜੋ ਸੈਨਿਕ ਨੇ ਆਪਣੇ, ਉਹ ਆਪਣੀ ਪੂਰੀ ਸੁਰੱਖਿਆ ਲਈ ਉਰੇ ਖੜੇ ਆ ਫੌਜੀ ਵੀਰ, ਨਾਲ ਆਪਣੀ ਪੁਲਿਸ ਵਾ ਉਰੇ। ਜਿਹੜੇ ਵੀ Amarnath ਯਾਤਰਾ ਤੋਂ ਆਉਂਦੇ ਆ, ਉਹ ਬਿਨਾਂ ਡਰ ਤੋਂ, ਡਰ ਭੌ ਤੋਂ ਆਓ, ਕਿਉਂਕਿ ਆਪਣੇ ਫੌਜੀ ਵੀਰ ਉਰੇ ਪੂਰੀ ਆਪਣੀ ਸੁਰੱਖਿਆ ਦਿੰਦੇ ਆ। ਇੱਧਰ ਆਪਣੇ ਪੁਲਿਸ ਵੀਰ ਵੀ ਨੇ। ਸੋ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਲੱਗਿਆ ਪਠਾਨਕੋਟ ਤੋਂ 10 ਕਿਲੋਮੀਟਰ ਪਿੱਛੇ। ਤੁਸੀਂ ਦੇਖੋ ਭੋਲੇਨਾਥ ਦੀ ਕਿੰਨੀ ਕਿਰਪਾ ਵਾ, ਤੁਸੀਂ ਦੇਖ ਸਕਦੇ ਹੋ ਭੋਲੇਨਾਥ ਦੀ ਕਿੰਨੀ ਕਿਰਪਾ, ਕਿੰਨੇ ਲੰਗਰ ਛਕ ਰਹੇ ਨੇ ਲੋਕੀ ਬਹਿ ਕੇ। ਇਹ ਸਾਰੇ ਸ਼ਰਧਾਲੂ ਇੱਥੇ ਲੰਗਰ ਛਕ ਰਹੇ ਨੇ। ਭੋਲੇਨਾਥ ਦੀ ਇਸ ਲੰਗਰ ਹਾਲ ਤੇ ਬਹੁਤ ਕਿਰਪਾ ਵਾ। ਤੁਸੀਂ ਦੇਖ ਸਕਦੇ ਹੋ ਭੋਲੇਨਾਥ ਦੀ ਤਸਵੀਰ ਲੱਗੀ ਆ। ਵਿਆਹਾਂ ਵਾਂਗੂ ਇੱਥੇ ਲੰਗਰ ਲਾਇਆ ਵਾ ਤੇ ਆਪਣੇ ਜਿੰਨੇ ਵੀ ਸ਼ਰਧਾਲੂ ਆ, ਇੱਥੇ ਬਹਿ ਕੇ ਲੰਗਰ ਛਕਦੇ ਨੇ। ਸੋ ਸੰਗਤ ਜੀ, ਅਸੀਂ ਜਿੱਥੇ ਵੀ ਰੁਕਾਂਗੇ, ਤੁਹਾਨੂੰ ਪੂਰੀ ਅਪਡੇਟ ਦਿੰਦਾ ਰਵਾਂਗੇ, ਜਿੱਥੇ ਜਿੱਥੇ ਅਸੀਂ ਜਾਵਾਂਗੇ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾ ਜੋ ਸਾਡੇ ਹੱਥ 'ਚ ਹੈਗੇ ਨੇ, ਇਹ ਅਸੀਂ ਆਪਣੇ ਲੁਧਿਆਣੇ ਪੰਜਾਬ ਤੋਂ ਨਾ ਮੈਡੀਕਲ ਕਰਾ ਕੇ ਆਏ ਸੀਗੇ। ਇਹ ਜੰਮੂ, ਹਾਂਜੀ, ਜੰਮੂ ਤੋਂ ਪਿੱਛੇ ਇਹ ਫੌਜੀਆਂ ਦਾ ਕੈਂਪ ਵਾ ਲਖਨਪੁਰ ਦੇ ਲਾਗੇ।
ਕੈਂਪ ਚੈੱਕ ਹੁੰਦੇ ਨੇ, ਗੱਡੀ ਪਾਸ ਹੋਏਗੀ।
ਇਹ ਕੈਂਪ, ਇੱਥੇ ਦੇ ਕਾਗਜ਼ ਪੱਤਰ ਚੈੱਕ ਹੁੰਦੇ ਨੇ। ਤੁਸੀਂ ਉਧਰਲੀ ਸਾਈਡ ਦੇਖ ਸਕਦੇ ਹੋ, ਵੱਡਾ ਹਾਲ ਬਣਿਆ ਵਾ। ਇੱਧਰ ਆ ਕੇ ਵੀਰ ਜੀ, ਕੈਮਰਾਮੈਨ ਜੀ, ਇੱਧਰ ਆ ਕੇ ਚੈੱਕ ਕਰਾਇਓ। ਦੇਖੋ ਵੱਡਾ ਹਾਲ ਲੱਗਿਆ। ਉਧਰ ਹੀ, ਉਧਰ ਦੇਖੋ, ਸਕਰੀਨ ਦਿਖਾਇਓ।
ਸਾਰੀ ਸੰਗਤ ਜਾ ਰਹੀ ਹੈ, ਦੇਖੋ।
ਦੇਖੋ ਸੰਗਤ ਜੀ, ਸਾਰੀ ਸੰਗਤ ਜਾ ਰਹੀ ਆ ਇੱਧਰਲੀ ਸਾਈਡ। ਸੋ ਇਹ Amarnath ਦੀ ਯਾਤਰਾ 2025, welcome Shri Amarnath ji ਯਾਤਰਾ 2025। ਤੋ ਇੱਧਰ ਤੁਸੀਂ ਹਾਲ ਦੇਖ ਸਕਦੇ ਹੋ ਵੱਡਾ। ਆਓ ਤੁਹਾਨੂੰ ਹਾਲ ਦੇ ਦਰਸ਼ਨ ਕਰਾਉਣੇ ਆ, ਆਇਓ। ਤੁਸੀਂ ਦੇਖੋ,
ਆਹ ਦੇਖੋ ਜੀ, ਤੁਸੀਂ ਦੇਖੋ ਪੂਰੇ ਪੱਖੇ ਐਨ ਸੇਫਟੀ, ਹਵਾਦਾਰ ਏਸੀ ਦੇਖੋ। ਆਹ ਸਾਡੇ ਜਵਾਨ ਭਾਈ ਸਾਰੇ ਦੇਖੋ, ਸੰਗਤ ਦੇਖੋ ਕਿੰਨੀ ਜ਼ਿਆਦਾ ਦੇਖੋ। ਇਹ ਸਾਰੇ ਪਾਸਿੰਗ ਕਰਾਉਣ ਵਾਸਤੇ ਨੇ ਜੀ। ਆਹ ਦੇਖੋ, ਸਾਰੀ ਡਿਟੇਲ ਦਿੱਤੀ ਹੋਈ ਆ ਦੇਖੋ।
ਜੀ, ਇਧਰਲੀ ਸਾਈਡ ਆਪਣੀ ਨਾ ਜੋ ਆਪਾਂ ਕਾਗਜ਼ ਪੱਤਰ ਬਣਾਇਆ ਵਾਲੇ, ਇੱਥੇ KYC ਹੁੰਦੀ ਆ। ਉਹ ਆਪਣਾ ਵੀਰ ਸਾਹਿਲ ਇੱਥੇ KYC ਕਰਾ ਰਿਹਾ। ਇੱਧਰਲੀ side counter number 8, counter number 7, counter number 6। ਸੋ ਫੌਜੀ ਵੀਰ ਖੜੇ ਨੇ ਇੱਧਰਲੀ ਸਾਈਡ KYC। ਤੇ ਆਪਣੇ ਪੁਲਿਸ ਭਰਾ ਖੜੇ ਨੇ। ਤੇ ਸਾਰਾ ਇੱਧਰ ਜੋ ਵੀ ਆਪਾਂ ਕਾਗਜ਼ ਪੱਤਰ ਬਣਾਏ ਆ, ਇੱਧਰ ਆਪਣੇ ਚੈੱਕ ਹੁੰਦੇ ਆ ਕਾਗਜ਼ ਪੱਤਰ Amarnath ਦੀ ਯਾਤਰਾ ਲਈ। ਸੰਗਤ ਜੀ, ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ Amarnath ਦੀ ਯਾਤਰਾ ਦੀ ਜਿਹੜੇ ਕਾਗਜ਼ ਪੱਤਰ ਹੁੰਦੇ ਨੇ, ਇੱਧਰਲੀ ਸਾਈਡ KYC ਹੁੰਦੀ ਆ। ਆਹ ਵੀਰ ਜੀ ਆਏ KYC ਕਰਾ ਕੇ, ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੱਥ ਕਾਰਡ ਆ, ਇਹ ਕਾਰਡ ਮਿਲਦਾ KYC ਕਰਾਉਣ ਤੋਂ ਬਾਅਦ। ਸੋ ਇਸ ਤੋਂ ਬਾਅਦ ਹੁਣ ਯਾਤਰਾ ਕਰਦੇ ਉਹਨਾਂ ਦੇ ਕਾਰਡ ਦੇਖ ਕੇ ਅੱਗੇ ਸਾਡੀ ਯਾਤਰਾ ਫੌਜੀ ਵੀ ਚੈੱਕ ਕਰਦੇ ਆ ਤੇ ਤੁਹਾਨੂੰ ਨਵੀਂ ਅਪਡੇਟ ਦਿੰਦਾ ਰਵਾਂਗੇ ਜਾਂਦੇ ਜਾਂਦੇ। ਸੋ ਸੰਗਤ ਜੀ, Amarnath ਦੀ ਯਾਤਰਾ ਕਰਨ ਲਈ ਨਾ ਇੱਥੇ ਜੋ ਆਪਣੇ ਪੰਜਾਬ ਦੇ ਜਿਹੜੇ ਸਿਮ ਆ ਇੱਥੇ ਬੰਦ ਹੋ ਜਾਂਦੇ ਆ ਤੇ ਇੱਥੇ ਆਪਾਂ ਨੂੰ ਨਵੇਂ ਸਿਮ ਮਿਲ ਜਾਂਦੇ ਆ, ਜੋ ਕਿ ਉਹਨਾਂ ਦੀ ਵੈਲਿਡਿਟੀ, ਵੀਰੇ ਵੈਲਿਡਿਟੀ ਕਿੰਨੇ ਦਿਨ ਦੀ ਹੁੰਦੀ ਹੈ ਇੱਥੇ? ਇੱਕ ਮਹੀਨੇ, ਇੱਕ ਮਹੀਨੇ ਲਈ ਵੈਲਿਡਿਟੀ ਹੁੰਦੀ ਆ, ਅਨਲਿਮਟਿਡ ਡਾਟਾ ਹੁੰਦਾ। ਕਿੰਨੇ ਦਾ ਸਿਮ ਆ ਵੀਰ ਜੀ? 350 ਦਾ ਸਿਮ ਆ। ਜੋ ਵੀ Amarnath ਦੀ ਯਾਤਰਾ ਕਰਨ ਲਈ ਜੋ ਇੱਥੇ ਪਹੁੰਚਣਗੇ, ਇੱਥੇ ਆਪਾਂ ਨੂੰ ਸਿਮ ਮਿਲਣੇ ਆ। ਤੇ ਉਧਰਲੀ ਸਾਈਡ ਆਪਣੇ ਜਿੱਥੇ ਆਪਣੇ ਵੀਰ ਜੀ ਲੱਗੇ ਨੇ, ਉੱਥੇ ਆਪਾਂ ਨੂੰ ਗੱਡੀਆਂ ਦੇ, ਜੋ ਗੱਡੀ ਆਪਾਂ ਲੈ ਕੇ ਆਏ ਉਹਦੇ ਕਾਗਜ਼ ਪੱਤਰ ਉਰੇ ਚੈੱਕ ਹੁੰਦੇ ਆ। ਤੇ ਤੁਹਾਨੂੰ ਨਵੀਂ ਅਪਡੇਟ ਦਿੰਦੇ ਰਵਾਂਗੇ। ਹਰ ਹਰ ਮਹਾਦੇਵ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਪਿੱਛੇ ਇਹ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ, ਤੁਸੀਂ ਦੇਖੋ ਗੱਡੀ ਦੀਆਂ ਲਾਈਨਾਂ ਲੱਗੀਆਂ ਪਿੱਛੇ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀਆਂ ਲਾਈਨਾਂ ਲੱਗੀਆਂ ਨੇ ਨਾ, ਬੱਸਾਂ ਦੀਆਂ ਵੀ ਲਾਈਨਾਂ ਲੱਗੀਆਂ, ਦੇਖੋ ਪਿੱਛੇ ਇਹ ਲਾਈਨਾਂ ਲੱਗੀਆਂ ਨੇ। ਇੱਥੇ ਸਾਡੇ ਗੱਡੀ ਦੇ ਨਾ ਪਿੱਛੇ ਨੰਬਰ ਲੱਗਦਾ ਗੱਡੀ ਦੇ ਮੂਹਰੇ, ਤੇ ਇਹ ਗੱਡੀ ਨੰਬਰ ਸਾਡੇ ਨਾਲ ਆਰਮੀ ਜਾਊਗੀ। ਤੁਸੀਂ ਦੇਖ ਸਕਦੇ ਹੋ ਉਹ ਲੱਗਿਆ ਨੰਬਰ, ਆਹ ਦੇਖ ਸਕਦੇ ਹੋ ਆਹ ਨੰਬਰ ਲੱਗਿਆ। ਇਹ ਨੰਬਰ ਹਰੇਕ ਗੱਡੀ ਦੇ ਮੂਹਰੇ ਆਰਮੀ ਵਾਲੇ ਤੇ ਪੁਲਿਸ ਵਾਲੇ ਆਪ ਲਾ ਕੇ ਜਾਂਦੇ ਆ। ਸੋ KYC ਪਹਿਲਾਂ ਕਰਾਉਣੀ ਪੈਂਦੀ ਆ, ਗੱਡੀ ਦੇ ਕਾਗਜ਼ ਪੱਤਰ ਦਿਖਾ ਕੇ ਸਾਰੇ, ਤਾਂ ਫਿਰ ਇੱਥੇ ਗੱਡੀਆਂ ਲਾਈਨ ਵਾਈਜ਼ ਲੱਗੀਆਂ ਨੇ ਸਾਰੀਆਂ ਗੱਡੀਆਂ। ਤੁਸੀਂ ਦੇਖ ਸਕਦੇ ਹੋ ਪਿੱਛੇ ਗੱਡੀਆਂ ਲਾਈਨ ਵਾਈਜ਼ ਲੱਗੀਆਂ ਨੇ। ਇਹ ਗੱਡੀਆਂ ਦੇ ਮਗਰ ਮਗਰ ਤਕਰੀਬਨ 20 ਗੱਡੀਆਂ ਹੁੰਦੀਆਂ ਨੇ। ਇੱਕ ਗੱਡੀ ਫੌਜੀਆਂ ਦੀ ਮੂਹਰੇ ਹੁੰਦੀ ਆ ਤੇ ਪੰਜ ਪੰਜ ਗੱਡੀਆਂ ਛੱਡ ਕੇ ਫੌਜੀਆਂ ਦੀ ਗੱਡੀ ਹੋਊਗੀ। ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਯਾਤਰੀਆਂ ਨੂੰ। ਤੁਸੀਂ ਦੇਖ ਸਕਦੇ ਹੋ ਇਹ ਗੱਡੀਆਂ ਪੂਰੀ ਲਾਈਨ ਵਾਰੀ ਖੜੀਆਂ, ਸਾਰਿਆਂ ਦੇ ਮੂਹਰੇ ਉਹ ਕਾਗਜ਼ ਲੱਗਿਆ ਵਾ ਜਿੱਥੇ ਗੱਡੀ ਦੀ ਪੂਰੀ ਡਿਟੇਲ ਆ, ਕਿੰਨੇ ਮੈਂਬਰ ਆ, ਕੀ ਹਿਸਾਬ ਕਿਤਾਬ ਆ, ਸਾਰਾ ਕੁਝ। ਸੋ ਫੌਜੀ ਤੁਸੀਂ ਦੇਖ ਸਕਦੇ ਹੋ ਖੜੇ ਆ ਉਧਰਲੀ ਸਾਈਡ।
ਤੇ ਮੌਸਮ ਥੋੜਾ ਮੀਂਹ ਵਾਲਾ ਹੋਇਆ ਹੋਇਆ ਹੁਣ। ਤੇ ਹੁਣ ਗੱਡੀਆਂ ਤਕਰੀਬਨ 20 ਗੱਡੀਆਂ ਇਕੱਠੀਆਂ ਜਾਣਗੀਆਂ ਇੱਥੋਂ। ਪੰਜ ਪੰਜ ਗੱਡੀਆਂ ਦੇ ਵਿੱਚ ਇੱਕ ਫੌਜੀ ਦੀ ਗੱਡੀ ਹੋਊਗੀ। ਸੋ ਸਾਰੀਆਂ ਗੱਡੀਆਂ ਇਕੱਠੇ ਜਾਣਗੀਆਂ। ਬਸ ਹੁਣ ਇੱਥੋਂ ਅਸੀਂ ਨਿਕਲਣ ਵਾਲੇ ਆ। ਤੁਹਾਨੂੰ ਇੱਕ ਵਾਰੀ ਹੁਣ ਦਿਖਾ ਦਈਏ ਚੰਗੀ ਤਰ੍ਹਾਂ। ਆਹ ਲੱਗਦਾ ਆਪਣਾ ਗੱਡੀ ਦੇ ਮੂਹਰੇ ਜੋ ਕਾਗਜ਼ ਲਾਇਆ ਆਰਮੀ ਵਾਲਿਆਂ ਨੇ, ਆਪਾਂ ਡਾਕੂਮੈਂਟ ਗੱਡੀ ਦੇ ਚੈੱਕ ਕਰਵਾਏ, ਸਾਰਾ ਕੁਝ ਲਾਇਆ। ਤੇ ਇੱਥੇ ਸਾਰਾ ਕੁਝ ਪਤਾ ਵਾ ਕਿੰਨੇ ਗੱਡੀ ਦੇ ਵਿੱਚ ਮੈਂਬਰ ਆ, ਕੀ ਕੀ ਨਾਮ ਆ, ਸਾਰੀ ਡਿਟੇਲ ਲੱਗੀ ਆ। ਸੋ ਵੀਡੀਓ ਦੇ ਵਿੱਚ ਬਣੇ ਰਹੋ, ਚੱਲਦੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। Amarnath ਦੀ ਪੂਰੀ ਯਾਤਰਾ ਦੱਸਾਂਗੇ। ਇੱਥੇ ਆਪਾਂ ਨੂੰ ਰੁਕਣਾ ਪੈਂਦਾ, ਰੁਕ ਕੇ ਇੱਥੇ ਆਪਣੇ ਕਾਗਜ਼ ਪੱਤਰ ਚੈੱਕ ਹੁੰਦੇ ਆ, ਫਿਰ ਗੱਡੀਆਂ ਦੇ ਨਾਲ ਆਪਣੀ ਆਰਮੀ ਚੱਲਦੀ ਆ। ਸੋ ਉਧਰਲੀ ਸਾਈਡ ਤੁਸੀਂ ਆਪਣਾ ਬਾਥਰੂਮ, ਸ਼ੌਚਾਲੇ ਬਣਿਆ, ਜਿੱਥੇ ਤੁਸੀਂ ਨਹਾ ਧੋ ਸਕਦੇ। ਯਾਤਰੀ ਨਹਾਉਂਦੇ ਆ, ਧੋਂਦੇ ਆ, ਫਰੈਸ਼ ਹੁੰਦੇ ਆ। ਇੱਥੇ ਤਕਰੀਬਨ ਤਕਰੀਬਨ ਘੰਟਾ, ਡੇਢ ਘੰਟਾ, 2 ਘੰਟੇ ਲੱਗ ਜਾਂਦੇ ਆ ਜੋ ਕਾਗਜ਼ ਪੱਤਰ ਬਣਾਉਂਦੇ ਆ। ਤਾਂ ਫਿਰ ਇਕੱਠੀਆਂ ਦੋ ਦੋ ਗੱਡੀਆਂ ਨਹੀਂ ਜਾਂਦੀਆਂ ਇੱਥੇ, 20-25 ਇਕੱਠੀਆਂ ਗੱਡੀਆਂ ਜਾਂਦੀਆਂ ਨੇ। ਹਰੇਕ ਗੱਡੀ ਪੰਜ ਦੇ ਮਗਰ ਫੌਜੀ ਲੱਗਦੇ ਆ। ਲੋ ਸੰਗਤ ਜੀ, ਅਸੀਂ ਪਹੁੰਚ ਚੁੱਕੇ ਬਾਲਟਾ। ਬਾਲਟਾ ਦੇ ਵਿੱਚ ਬਹੁਤ ਜ਼ਿਆਦਾ ਭੀੜ ਸੀਗੀ, ਜਿੱਥੇ ਅਸੀਂ ਬੈਗ ਬੂਗ ਆਪਣੇ ਚੈੱਕ ਕਰਾਏ। ਤੇ ਹੁਣ ਇੱਧਰ ਸਾਰਾ ਲੰਗਰ ਹਾਲ ਆ, ਜਿੱਥੇ ਭੰਡਾਰੇ ਲੱਗੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ। ਉੱਪਰ ਤੱਕ ਦੇਖੋ, ਤੁਹਾਨੂੰ ਦਿਖਾਣਾ ਵਾ ਕਿੰਨੀ ਭੀੜ ਆ। ਇਹ ਸਾਰੀ ਭੀੜ ਆ ਇਹਦੇ ਵਿੱਚ। ਇਹਦੇ ਵਿੱਚ ਤੁਹਾਨੂੰ ਹੁਣ ਬੈਕ ਕੈਮਰੇ ਨਾਲ ਦਿਖਾਣਾ ਤੁਹਾਨੂੰ ਮੈਂ, ਅਲੱਗ-ਅਲੱਗ ਤਰ੍ਹਾਂ ਦੇ ਭੰਡਾਰੇ ਲੱਗੇ ਆ। ਹਰੇਕ ਤਰ੍ਹਾਂ ਦੀ ਇੱਥੇ ਡਿਸ਼ ਮਿਲਦੀ ਹੈ ਖਾਣ ਨੂੰ, ਵੈਜੀਟੇਰੀਅਨ। ਸੋ ਆਓ ਤੁਹਾਨੂੰ ਦਿਖਾਉਂਦੇ ਆ। ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਕਾਨਪੁਰ ਪ੍ਰਾਰਥਨਾ ਭੰਡਾਰ। ਇੱਧਰਲੀ ਸਾਈਡ ਦੇਖੋ ਤੁਸੀਂ, ਇੱਧਰ ਲੰਗਰ ਲੱਗਿਆ, ਇੱਧਰ ਕਚੋਰੀਆਂ ਦਾ ਲੰਗਰ ਲੱਗਿਆ ਵਾ। ਸੋ ਇੱਧਰਲੀ ਸਾਈਡ ਵੀ ਬਹੁਤ ਲੰਗਰ ਲੱਗਿਆ, ਬਹੁਤ ਭੀੜ ਆ, ਤੁਸੀਂ ਦੇਖ ਸਕਦੇ ਹੋ ਕਾਨਪੁਰ ਭੰਡਾਰਾ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ। ਲੋ ਸੰਗਤ ਜੀ, ਇਸ ਭੰਡਾਰੇ ਦੇ ਆਪਾਂ ਲੰਗਰ ਛਕਿਆ। ਸੋ ਪ੍ਰਿੰਸ ਲੰਗਰ ਛਕ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ ਭੰਡਾਰਾ ਲੱਗਿਆ, ਇਹ ਭੰਡਾਰਾ ਲੱਗਿਆ। ਸੋ ਉਧਰਲੀ ਸਾਈਡ ਵੀ ਭੰਡਾਰੇ ਲੱਗੇ ਆ। ਤੁਸੀਂ ਦੇਖ ਸਕਦੇ ਹੋ ਡੋਸਾ ਬਣ ਰਿਹਾ ਵਾ, ਡੋਸਾ, ਇੱਧਰ ਰੋਟੀ। ਉਧਰਲੀ ਸਾਈਡ ਆਪਣਾ ਸਾਰਾ ਵਲੋਗਿੰਗ ਦਾ ਕੰਮ ਹੁੰਦਾ। ਭੋਲੇਨਾਥ ਦੇ ਭੰਗੜਾ ਪਾ ਰਹੇ ਆ, ਦੇਖੋ। ਲੋ ਸੰਗਤ ਜੀ, ਭੰਗੜਾ ਪਾਉਂਦੇ ਹੋਏ ਆ ਆਪਾਂ ਭੋਲੇਨਾਥ ਦੇ ਦਰਬਾਰ 'ਚ ਭੰਗੜਾ ਪਾਉਂਦੇ। ਹਰ ਹਰ ਮਹਾਦੇਵ!
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਉਹ ਸੰਗਤ ਜੀ, ਭੰਗੜਾ ਪਾਈਏ ਮਹਾਦੇਵ ਦੀ। ਹਰ ਹਰ ਮਹਾਦੇਵ। ਹਰ ਹਰ ਮਹਾਦੇਵ। ਸੰਗਤ ਜੀ, ਬਾਲਟਾ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। Amarnath ਦੀ ਪਾਰਕਿੰਗ ਦੇ ਵਿੱਚ ਜੇ ਬਾਲਟਾ ਵਾ, ਜਿੱਥੇ ਸਵੇਰੇ 2 ਵਜੇ ਜਿਨ੍ਹਾਂ ਦੀ 4 ਵਜੇ ਯਾਤਰਾ ਸ਼ੁਰੂ ਹੋਣੀ ਆ ਬਾਲਟਾ ਤੋਂ, ਉੱਥੋਂ 4 ਵਜੇ, 2 ਵਜੇ ਸਵੇਰੇ ਸ਼ੁਰੂ ਹੋਣੀ ਆ ਉਹਨਾਂ ਦੀ। ਸੋ 4 ਤਰੀਕ ਨੂੰ। ਸੋ ਆਹ ਬਾਲਟਾ ਦੀ ਸਾਰੀ ਪਾਰਕਿੰਗ ਆ, ਤੁਸੀਂ ਦੇਖ ਸਕਦੇ ਹੋ, ਸਾਰੀਆਂ ਗੱਡੀਆਂ ਲੱਗੀਆਂ। ਇਹ ਧੋਰ ਤੱਕ ਬਾਲਟਾ ਦੀ ਗੱਡੀਆਂ ਲੱਗੀਆਂ ਨੇ, ਚਾਰੋਂ ਤਰਫ ਲੱਗੀਆਂ, ਚਾਰੋਂ ਸਾਰੇ ਪਾਸੇ। ਇਹ ਆ ਚਾਰੋਂ ਪਾਸੇ ਲੱਗੀਆਂ, ਚਾਰੋਂ ਪਾਸੇ। ਆਪਣੀ ਗੱਡੀ ਆ ਖੜੀ ਆ, ਚਾਰੋਂ ਪਾਸੇ ਲੱਗੀਆਂ, ਦੇਖ ਸਕਦੇ ਹੋ। ਤੇ ਉਹ ਜਿਹੜੇ ਪਿੱਛੇ ਤੁਸੀਂ ਰੂਮ ਦੇਖ ਰਹੇ ਹੋ, ਜ਼ੂਮ ਕਰਕੇ ਦਿਖਾਣਾ, ਆਹ ਰੂਮ ਆ ਜਿਹੜੇ, ਇਹ ਸਾਰੇ ਏਸੀ ਰੂਮ ਆ। ਸੋ ਇੱਥੇ 50 ਰੁਪਏ ਗੱਦਾ ਮਿਲਦਾ, ਗੱਦਾ ਤੇ ਏਸੀ ਰੂਮ ਆ, ਇਹਦੇ ਵਿੱਚ ਜਾ ਕੇ ਤੁਸੀਂ ਸੋ ਸਕਦੇ ਹੋ। ਸੋ ਰੂਮ ਦਾ ਕੋਈ ਖਰਚਾ ਨਹੀਂ, ਗੱਦਿਆਂ ਦਾ ਹੀ ਖਰਚਾ ਵਾ। 50 ਰੁਪਏ ਗੱਦਾ ਮਿਲਦਾ ਤੇ ਇੱਥੇ ਤੁਸੀਂ ਲੈ ਸਕਦੇ ਹੋ। ਤੇ ਜਿਨ੍ਹਾਂ ਦੀ ਯਾਤਰਾ 2 ਵਜੇ ਸ਼ੁਰੂ ਹੋਣੀ ਆ, ਉਹਨਾਂ ਨੂੰ 2 ਵਜੇ ਆਪਣੀ ਪਾਰਕ ਗੱਡੀ ਦੇ ਵਿੱਚ ਆਉਣਾ ਪੈਂਦਾ ਤੇ ਉਹਨਾਂ ਦੀ 3 ਵਜੇ ਤੋਂ ਸਟਾਰਟ ਹੋ ਜਾਂਦੀ ਯਾਤਰਾ। ਸੋ ਅਸੀਂ ਸੋਚਿਆ ਕਿ ਯਾਤਰਾ 2 ਵਜੇ, 10 ਤਾਂ ਵੱਜ ਗਏ ਆ, 1 ਘੰਟਾ ਇੱਧਰ ਉੱਧਰ ਘੁੰਮਾਂਗੇ, 11, ਫਿਰ 2, 12, 13, 1। ਅਸੀਂ ਸੋਚਿਆ ਕਿ ਚੱਲ ਇੱਥੇ ਰੂਮ ਲੈ ਕੇ ਇੱਥੇ ਆਰਾਮ ਕਰਾਂਗੇ। ਸੋ ਹੁਣ ਤੁਹਾਨੂੰ ਅਸੀਂ ਮਿਲਾਂਗੇ ਅਗਲੇ ਐਪੀਸੋਡ ਦੇ ਵਿੱਚ, ਐਪੀਸੋਡ 1, ਐਪੀਸੋਡ ਦੂਜੇ 'ਚ ਮਿਲਾਂਗੇ।